ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ mid-ਡੇ ਮੀਲ ਸੰਬੰਧੀ ਵੱਡੀ ਖਬਰ। ਸਰਕਾਰੀ ਸਕੂਲਾਂ 'ਚ mid-ਡੇ ਮੀਲ ਖਾਣ ਤੇ ਪੰਜਾਬ ਸਰਕਾਰ ਵੱਲੋਂ ਅੱਜ ਦੀ ਨਵੀਂ ਅਪਡੇਟ ਕੀ ਆ, ਪੂਰੀ ਅਪਡੇਟ ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਤੋਂ mid-ਡੇ ਮੀਲ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਕੀ ਨਵਾਂ ਅਪਡੇਟ ਜਾਰੀ ਕੀਤਾ ਗਿਆ ਹੈ, ਆਓ ਜਾਣਦੇ ਹਾਂ ਅੱਜ ਦੀ ਵੀਡੀਓ ਦੁਆਰਾ। ਤਾਂ ਦੋਸਤੋ, ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਪੰਜਾਬ ਦੇ ਵਿੱਚ mid-ਡੇ ਮੀਲ ਖਾਣੇ ਦੇ ਵਿੱਚ ਸ਼ਡਿਊਲ ਦੇ ਵਿੱਚ ਹਰ ਮੰਡੇ ਯਾਨੀ ਕਿ ਹਰ ਸੋਮਵਾਰ ਨੂੰ ਤੈਅ ਕੀਤਾ ਗਿਆ ਸੀ ਇੱਕ ਫਰੂਟ ਦੇਣਾ, ਜਿਸ ਦੇ ਵਿੱਚ ਕੇਲਾ ਫਰੂਟ ਪੰਜਾਬ ਦੇ ਵਿੱਚ ਤੈਅ ਕੀਤਾ ਗਿਆ ਸੀ। ਲੇਕਿਨ ਪੰਜਾਬ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਕਿੰਨੂ ਦੀ ਕਾਸ਼ਤ ਕੀਤੀ ਜਾਂਦੀ ਹੈ, ਜਿਸ ਕਰਕੇ ਪੰਜਾਬ ਦੇ ਕਿਸਾਨ ਯੂਨੀਅਨ ਵੱਲੋਂ ਇਸ ਚੀਜ਼ ਦੀ ਮੰਗ ਸਰਕਾਰ ਨੂੰ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਸਕੂਲਾਂ ਦੇ ਵਿੱਚ ਕਿੰਨੂ ਦੀ ਜਗ੍ਹਾ ਤੇ ਸੌਰੀ ਕੇਲੇ ਦੀ ਜਗ੍ਹਾ ਤੇ ਕਿੰਨੂ ਦਿੱਤਾ ਜਾਵੇ, ਤਾਂ ਕਿ ਇਸ ਨਾਲ ਕਿਸਾਨਾਂ ਨੂੰ ਵੀ ਫਾਇਦਾ ਹੋਵੇ, ਪਲੱਸ ਦੂਸਰੇ ਪਾਸੇ ਇਹ ਕੇਲੇ ਤੋਂ ਸਸਤਾ ਪੈਂਦਾ ਹੈ, ਜਿਸ ਕਰਕੇ ਸਰਕਾਰ ਨੂੰ ਵੀ ਇਸ ਦਾ ਪੂਰਾ ਲਾਭ ਮਿਲੇਗਾ। ਤਾਂ ਇਸ ਦੇ ਸੰਬੰਧੀ ਪੰਜਾਬ ਦੇ ਸਰਕਾਰ ਵੱਲੋਂ ਪੰਜਾਬ ਦੇ ਸਕੂਲਾਂ ਦੇ ਲਈ ਨਵਾਂ ਅਪਡੇਟ ਜਾਰੀ ਕੀਤਾ ਗਿਆ। ਕਿੰਨਾਂ ਨੂੰ ਆਦਗਾਰੀ ਸੰਬੰਧੀ ਕਿੰਨੂਆਂ ਦੀ ਆਦਗਾਰੀ ਸੰਬੰਧੀ ਸਪਸ਼ਟ ਕੀਤਾ ਜਾਂਦਾ ਹੈ ਕਿ ਕਿੰਨੂਆਂ ਦੀ ਪਹੁੰਚ ਪੰਜਾਬ ਐਗਰੋ ਵੱਲੋਂ ਹੀ ਕਰਵਾਈ ਜਾਣੀ ਹੈ। ਇਸ ਕਰਕੇ ਬਲਾਕ ਰਾਹੀਂ ਪੰਜਾਬ ਐਗਰੋ ਨੂੰ ਮੁਕੰਮਲ ਰਿਕਾਰਡ ਰੱਖਦੇ ਹੋਏ ਸਿੱਧਾ ਬਲਾਕ ਪੱਧਰ ਤੋਂ ਹੀ ਅਦਾਇਗੀ ਕਰ ਦਿੱਤੀ ਜਾਵੇਗੀ, ਪਰੰਤੂ ਅਦਾਇਗੀ ਕਰਨ ਸਮੇਂ ਸੰਬੰਧਿਤ ਸਕੂਲਾਂ ਵਿੱਚ ਕਿੰਨੂਆਂ ਦੀ ਹੋਈ ਪਹੁੰਚ ਦਾ ਰਿਕਾਰਡ ਜ਼ਰੂਰ ਰੱਖਿਆ ਜਾਵੇਗਾ। ਇਸ ਦੇ ਨਾਲ ਹੀ ਇਹ ਵੀ ਸਪਸ਼ਟ ਕੀਤਾ ਜਾਂਦਾ ਹੈ ਕਿ ਜੇਕਰ ਕਿਸੇ ਵੀ ਬਲਾਕ ਵੱਲੋਂ ਸਕੂਲਾਂ ਨੂੰ ਕਿੰਨੂਆਂ ਦੀ ਖਰੀਦ ਹਿੱਤ ਲਿਮਟ ਜਾਰੀ ਕੀਤੀ ਜਾ ਚੁੱਕੀ ਹੋਣ ਤਾਂ ਸੰਬੰਧਿਤ ਬਲਾਕ ਵੱਲੋਂ ਸਕੂਲਾਂ ਨੂੰ ਸੂਚਿਤ ਕਰਦੇ ਹੋਏ ਬਣਦੀ ਰਾਸ਼ੀ ਦੀ ਲਿਸਟ ਵਾਪਸ ਲੈ ਲਈ ਜਾਵੇਗੀ। ਇਸ ਦੇ ਸੰਬੰਧੀ ਬਲਾਕ ਦੇ ਕੋਆਰਡੀਨੇਟਰ ਲਗਾਏ ਗਏ ਹਨ, ਇਸ ਸੰਬੰਧੀ ਲਿਸਟ ਨੱਥੀ ਕੀਤੀਆਂ ਜਾਂਦੀਆਂ ਹਨ। ਉਹਨਾਂ ਵੱਲੋਂ ਆਪਣੇ ਬਲਾਕ ਨਾਲ ਸੰਬੰਧਿਤ ਸਕੂਲਾਂ ਨੂੰ ਇਸ ਦੇ ਵਿੱਚ ਸੂਚਿਤ ਕਰਦੇ ਹੋਏ ਕਿੰਨੂ ਦੀ ਪਹੁੰਚ ਕਰਵਾਈ ਜਾਵੇਗੀ, ਤਾਂ ਜੋ ਵਿਦਿਆਰਥੀਆਂ ਨੂੰ ਕਿੰਨੂ ਦਿੱਤਾ ਜਾ ਸਕਣ। ਪੰਜਾਬ ਐਗਰੋ ਨਾਲ ਸੰਬੰਧਿਤ ਸਪਲਾਇਰ ਦਾ ਨਾਮ ਅਤੇ ਮੋਬਾਈਲ ਨੰਬਰ ਲਿਸਟ ਵਿੱਚ ਪਹਿਲਾਂ ਹੀ ਦਰਜ ਕਰ ਦਿੱਤੇ ਗਏ ਹਨ। ਬਲਾਕ ਪੱਧਰ ਤੇ ਬਲਾਕ ਕੋਆਰਡੀਨੇਟਰ ਆਪਣੇ ਨਾਲ ਸੰਬੰਧਿਤ ਸਕੂਲਾਂ ਨੂੰ ਕਿੰਨੂਆਂ ਦੀ ਪਹੁੰਚ ਕਰਵਾਈ ਯਕੀਨੀ ਬਣਾਵੇਗਾ। ਉਕਤ ਸੰਬੰਧੀ ਮਾਨਯੋਗ ਡਾਇਰੈਕਟਰ ਜਨਰਲ ਸਕੂਲ ਸਿੱਖਿਆ ਪੰਜਾਬ ਜੀ ਦੀ ਪ੍ਰਧਾਨਗੀ ਹੇਠ ਮਿਤੀ ਸੋਲਾਂ ਦੋ ਦੋ ਹਜ਼ਾਰ ਚੌਵੀ ਸ਼ਾਮ ਤਿੰਨ ਵਜੇ ਤੋਂ ਸਾਢੇ ਤਿੰਨ ਵਜੇ ਵੀਸੀ ਵੀਡੀਓ ਕਾਨਫਰੰਸ ਰਾਹੀਂ ਮੀਟਿੰਗ ਕੀਤੀ ਜਾਣੀ ਹੈ। ਇਸ ਸੰਬੰਧੀ ਮੀਟਿੰਗ ਦਾ ਲਿੰਕ ਵੱਖਰੇ ਤੌਰ ਤੇ ਭੇਜ ਦਿੱਤਾ ਜਾਵੇਗਾ। ਤਾਂ ਮੀਟਿੰਗ ਅੱਜ ਜੋ ਕੰਪਲੀਟ ਹੋ ਚੁੱਕੀ ਹੈ, ਜਿਸ ਦੇ ਸੰਬੰਧੀ ਸਿੱਖਿਆ ਵਿਭਾਗ ਵੱਲੋਂ ਇਸ ਚੀਜ਼ ਤੇ ਅਪੀਲ ਕੀਤੀ ਗਈ ਹੈ ਕਿ ਹੁਣ ਨੈਕਸਟ ਮੰਡੇ ਤੋਂ ਹੀ ਜਿੰਨਾ ਟਾਈਮ ਪੰਜਾਬ ਦੇ ਵਿੱਚ ਕਿੰਨੂ ਦੀ ਕਾਸ਼ਤ ਕੀਤੀ ਜਾਂਦੀ ਹੈ, ਤਾਂ ਸਾਰੇ ਹੀ ਸਕੂਲਾਂ ਦੇ ਵਿੱਚ ਕਿੰਨੂ ਦੀ ਪਹੁੰਚ ਕਰਾਈ ਜਾਵੇਗੀ, ਤਾਂ ਕਿ ਬੱਚਿਆਂ ਨੂੰ ਇਸ ਫਰੂਟ ਦੇ ਨਾਲ ਥੋੜ੍ਹਾ ਬੈਨੀਫਿਟ ਵੀ ਹੋਵੇਗਾ, ਪਲੱਸ ਦੂਸਰੇ ਪਾਸੇ ਇਸ ਦੇ ਨਾਲ ਕਿਸਾਨਾਂ ਨੂੰ ਵੀ ਪੂਰਾ ਬੈਨੀਫਿਟ ਮਿਲੇਗਾ। ਤਾਂ ਇਹ ਇੱਕ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਈ ਸੀ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।